ਸਾਡੀ ਜ਼ਮੀਨ ਦੋ ਟੱਕਾਂ 'ਚ ਹੈ, ਵਨ ਤੇ ਟੂ 'ਚ। ਇਸ ਬੰਦੇ ਨੇ, ਪਾਲ ਸਿੰਘ ਨੇ ਜ਼ਮੀਨ ਟੂ 'ਚੋਂ ਮੰਗ ਕੇ ਲਈ, ਪੂਰਾ ਇੱਕ ਥਾਂ ਜਗ੍ਹਾ ਵਾਹਣ ਇਹਨੇ ਲੈ ਲਿਆ। ਉਦੋਂ ਬਾਅਦ ਇਹਨੇ ਤਕਸੀਮ ਦਾ ਕੇਸ ਪਾਇਆ ਤੇ ਉਧਰੋਂ ਪਤਾ ਨਹੀਂ ਕਿੰਨੀ ਪਾਈ ਕਿੰਨੀ, ਸਾਡੇ ਦੋ ਕਿੱਲੇ ਵਿੱਚ ਪਵਾ ਲਏ। ਤੇ ਫਿਰ ਹੁਣ ਜਾਣ ਬੁੱਝ ਕੇ ਲੜਾਈ ਪਾਉਂਦਾ, ਪੰਗੇ ਵੜਦਾ, ਫਿਰ ਤੇ ਸੱਟਾਂ ਹੀ ਵੱਜਣਗੀਆਂ, ਹੋਰ ਕੀ ਹੋਊਗਾ। ਹਾਈ ਕੋਰਟ ਵਾਲੇ ਇਹ ਕਹਿੰਦੇ ਆ, ਜਦੋਂ ਹਾਈ ਕੋਰਟ ਕੇਸ ਚੱਲਦਾ ਇਹ ਦਖਲ ਪਾ ਹੀ ਨਹੀਂ ਸਕਦੇ।
ਕਾਨੂੰਗੋ ਸਾਹਿਬ ਆਏ ਹੋਏ ਨੇ ਅ, ਮਿੰਤੀ ਕਰਨ, ਉਹ ਕੀ ਕਹਿ ਰਹੇ ਨੇ?
ਹਾਂ, ਉਹਨਾਂ ਨੇ ਕੀ ਕਹਿਣਾ, ਉਹਨਾਂ ਨੇ ਤਾਂ ਬਸ ਤੁਹਾਨੂੰ ਪਤਾ ਹੀ ਹੈ ਕੀ ਕਹਿੰਦੇ ਹੁੰਦੇ ਆ। ਇਹ ਦੋਨੇ ਪਾਸੇ ਚੱਲੀ ਜਾਂਦੇ ਆ, ਇਹ ਸਾਡੇ ਵਾਲੇ ਵੀ ਚੱਲੀ ਜਾਂਦੇ, ਉਹਨਾਂ ਲਈ ਵੀ ਚੱਲੀ ਜਾਂਦੇ ਆ।
ਉਹ ਉਹਨਾਂ ਨੇ ਆਰੋਪ ਲਾਇਆ ਕਿ ਅ, ਇਹਨਾਂ ਨੂੰ ਇੱਕ ਪਹਿਲਾਂ ਵੀ ਇੱਕ ਸਾਈਡ ਦੇ ਉੱਪਰ ਇੱਕ ਜ਼ਮੀਨ ਇਹਨਾਂ ਦੇ ਆਪ ਨੇ ਜਿਹੜੀ ਆਪ ਇਹਨਾਂ ਨੇ ਮੰਗੀ ਸੀ, ਉਹ ਜ਼ਮੀਨ ਦਿੱਤੀ ਹੋਈ ਸੀ।
ਕਰ ਚੁੱਕਿਆ। ਉਹਨਾਂ ਦੇ ਵਿੱਚ ਸਰ ਤਿੰਨ ਸਬੂਤ ਹੁੰਦੇ ਆ, ਤਿੰਨਾਂ ਦੇ ਵੀ ਇੱਕ ਵੀ ਉਹ ਪੇਸ਼ ਕਰ ਸਕਣ। ਕੋਈ ਮੇਰੀ ਉਧਰ ਵੱਟ ਦਾ ਸਬੂਤ ਦੇਣ, ਕੋਈ ਮੇਰੀ ਨਿਸ਼ਾਨੀ ਲੱਗੀ ਦਾ ਸਬੂਤ ਦੇਣ, ਕੋਈ ਲਿਖਤੀ।
ਸਤਿ ਸ਼੍ਰੀ ਅਕਾਲ, ਮੈਂ ਮਨਪ੍ਰੀਤ ਸਿੰਘ ਮਦੇਕੇ, ਤੁਸੀਂ ਦੇਖ ਰਹੇ ਹੋ heaven india tv. ਇਸ ਵਕਤ ਹਲਕਾ ਬਾਘਾ ਪੁਰਾਣਾ ਦੇ ਪਿੰਡ ਸਮਾਧ ਦੇ ਵਿੱਚ ਖੜੇ ਹਾਂ, ਜਿੱਥੇ ਇੱਕ ਪੈਲੀ ਨੂੰ ਲੈ ਕੇ ਵਿਵਾਦ ਚੱਲ ਰਿਹਾ ਪਿਛਲੇ ਦਿਨਾਂ ਤੋਂ। ਅੱਜ ਉਸ ਜਗ੍ਹਾ ਦੇ ਉੱਪਰ ਖੜੇ ਹਾਂ ਤੇ ਅ, ਮੌਕੇ ਤੇ ਸਰਕਾਰੀ ਕਰਮਚਾਰੀ ਵੀ ਪਹੁੰਚੇ ਹੈਗੇ ਨੇ। ਉੱਥੇ ਅ, ਲਗਾਤਾਰ ਜਿਹੜੀ ਹੈਗੀ ਆ ਪੈਲੀ ਦੀ ਮਿਣਤੀ ਹੁੰਦੀ ਦ- ਅ, ਨਜ਼ਰ ਆਉਂਦੀ ਹੈ। ਤੁਹਾਨੂੰ ਤਸਵੀਰਾਂ ਦਿਖਾਉਣੇ ਮੌਕੇ ਤੇ ਕੈਮਰਾਮੈਨ ਨੂੰ ਕਹੂੰਗਾ, ਅ, ਅ, ਦੋਨਾਂ ਪਾਰਟੀਆਂ ਦਾ ਆਪਾਂ ਪੱਖ ਕ- ਜਾਣਨ ਦੀ ਕੋਸ਼ਿਸ਼ ਕਰਾਂਗੇ ਤੇ ਸਰਕਾਰੀ ਕਰਮਚਾਰੀਆਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਅ, ਸਾਡੇ ਨਾਲ ਅੰਕਲ ਜੀ ਮੌਜੂਦ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਜਿਹੜਾ ਇਹ ਮਸਲਾ ਹੈਗਾ। ਅੰਕਲ ਜੀ, ਕੀ ਮਸਲਾ ਸੀਗਾ ਇਹ?
ਮਸਲਾ ਇਹ ਹੈ ਜੀ, ਅਸੀਂ ਭਰਾਵੀਂ ਵੰਡ ਕਰੀ ਦੋ ਹਜ਼ਾਰ ਸਤਾਰਾਂ 'ਚ, ਸਾਡੀ ਜ਼ਮੀਨ ਦੋ ਟੱਕਾਂ 'ਚ ਹੈ, ਵਨ ਤੇ ਟੂ 'ਚ। ਇਸ ਬੰਦੇ ਨੇ, ਪਾਲ ਸਿੰਘ ਨੇ ਜ਼ਮੀਨ ਟੂ ਚੋਂ ਮੰਗ ਕੇ ਲਈ, ਪੂਰਾ ਇੱਕ ਥਾਂ ਜਗ੍ਹਾ ਵਾਹਣ ਇਹਨੇ ਲੈ ਲਿਆ। ਬਾਅਦ 'ਚ ਇਹਨੇ ਹੁਣ ਦੋ ਹਜ਼ਾਰ ਵੀਹ ਸੌ ਸਤਾਰਾਂ ਤੋਂ ਠੇਕਾ ਉਹਦਾ ਲੈ ਰਿਹਾ, ਕਬਜ਼ਾ ਇਹਦਾ ਹੀ ਹੈ ਹੁਣ ਵੀ। ਉਦੋਂ ਬਾਅਦ ਇਹਨੇ ਤਕਸੀਮ ਦਾ ਕੇਸ ਪਾਇਆ ਤੇ ਉਧਰੋਂ ਪਤਾ ਨਹੀਂ ਕਿੰਨੀ ਪਾਈ ਕਿੰਨੀ, ਸਾਡੇ ਦੋ ਕਿੱਲੇ ਵਿੱਚ ਪਵਾ ਲਏ। ਸਾਡੀ ਵੰਡੀ ਦੋ ਹਜ਼ਾਰ ਸਤਾਰਾਂ ਦੀ ਹੈ। ਦੱਸੋ ਫਿਰ ਸਾਡਾ ਐਫ ਸੀ ਆਈ ਦੇ ਹਾਈ ਕੋਰਟ ਕੇਸ ਚੱਲੀ ਜਾਂਦਾ, ਅਪੀਲ ਪਾਈ ਇਹਦੀ ਤਕਸੀਮ ਖਾਰਜ ਕਰਾਉਣ ਨੂੰ। ਤੇ ਫਿਰ ਹੁਣ ਜਾਣ ਬੁੱਝ ਕੇ ਲੜਾਈ ਪਾਉਂਦਾ, ਪੰਗੇ ਵੜਦਾ, ਫਿਰ ਤੇ ਸੱਟਾਂ ਹੀ ਵੱਜਣਗੀਆਂ, ਹੋਰ ਕੀ ਹੋਊਗਾ।
ਇਹ ਇਹ ਅ, ਕੇਸ ਹਾਲੇ ਚੱਲ ਰਿਹਾ ਜਾਂ ਅ, ਖਤਮ ਹੋ ਗਿਆ?
ਕੇਸ ਚੱਲੀ ਜਾਂਦਾ। ਹਾਂ, ਕੱਲ੍ਹ ਤਰੀਕ ਸੀ ਸਾਡੀ ਹਾਈ ਕੋਰਟ, ਫੈਸਲਾ ਅਗਲੇ ਬੁੱਧਵਾਰ ਆਊਗਾ।
ਕੋਈ ਕੋਈ ਫੈਸਲਾ ਨਹੀਂ ਆਇਆ ਹਾਲੇ? ਠੀਕ ਹੈ, ਜਾਣੀ ਕਿ ਫੈਸਲੇ ਤੋਂ ਪਹਿਲਾਂ ਹੀ ਜਿਹੜਾ ਜਿਹੜਾ-
ਕੱਲ੍ਹ ਉਹਨਾਂ ਦੀ ਪ੍ਰੋਬਲਮ ਆ ਗਈ ਥੋੜ੍ਹੀ ਜੀ, ਬਾਰਿਸ਼ ਕਰਕੇ ਪੁਰਾਣੀ ਛੱਤ ਸੀ, ਛੱਤ ਡਿੱਗ ਪਈ ਉਹ। ਅਸੀਂ ਹਾਜ਼ਰ ਸੀ ਉੱਥੇ। ਉਹ ਕਹਿੰਦੇ ਵੀ ਅਗਲੇ ਹਫਤੇ ਹੋਊਗਾ ਇਹ ਹੁਣ ਤੁਹਾਡਾ, ਵੀ ਹੋਰ ਜਗ੍ਹਾ ਤੇ ਅਸੀਂ ਬੈਠਾਂਗੇ। ਇਹ ਗੱਲ ਕੱਲ੍ਹ ਹੋਈ ਹੈ, ਅਸੀਂ ਤਰੀਕ ਤੇ ਗਏ।
ਜਾਣੀ ਜਾਣੀ ਕਿ ਅ, ਉੱਥੋਂ ਫੈਸਲਾ ਆਉਣ ਤੋਂ ਪਹਿਲਾਂ ਹੀ ਉਹਨਾਂ ਨੇ ਜਿਹੜੀ ਹੈਗੀ ਆ ਮਿਹਨਤੀ ਹੋ ਰਹੀ ਹੈ।
ਹੁਣ ਇਹ ਵੇਖੋ ਦਖਲ ਬਿਨਾਂ ਵਜ੍ਹਾ ਤੋਂ ਹਾਈ ਕੋਰਟ ਵਾਲੇ ਇਹ ਕਹਿੰਦੇ ਆ, ਜਦੋਂ ਹਾਈ ਕੋਰਟ ਕੇਸ ਚੱਲਦਾ ਇਹ ਦਖਲ ਪਾ ਹੀ ਨਹੀਂ ਸਕਦੇ। ਕਿਵੇਂ ਪਾਉਣਗੇ? ਕਾਗਜ਼ੀ ਕਾਰਵਾਈ ਜੇ ਕਰਦੇ ਆ, ਉਹਨਾਂ ਆਪਣੇ ਨੂੰ ਪੱਤਰਕਾਰ ਨੂੰ ਸੱਦੋ, ਵੀਡੀਓ ਬਣਾਓ, ਸਾਨੂੰ ਦਿਓ, ਅਸੀਂ ਕਾਰਵਾਈ ਕਰਾਂਗੇ।
ਜੀ। ਤੇ ਅ, ਕਾਨੂੰਗੋ ਸਾਹਿਬ ਅ, ਗੋ ਸਾਹਿਬ ਆਏ ਹੋਏ ਆ, ਕਾਨੂੰਗੋ ਸਾਹਿਬ ਕੀ ਕਹਿੰਦੇ?
ਹਾਂਜੀ,
ਕਾਨੂੰਗੋ ਸਾਹਿਬ ਆਏ ਹੋਏ ਨੇ ਅ, ਮਿੰਤੀ ਕਰਨ, ਉਹ ਕੀ ਕਹਿ ਰਹੇ ਨੇ?
ਹਾਂ, ਉਹਨਾਂ ਨੇ ਕੀ ਕਹਿਣਾ, ਉਹਨਾਂ ਨੇ ਤਾਂ ਬਸ ਤੁਹਾਨੂੰ ਪਤਾ ਹੀ ਹੈ ਕੀ ਕਹਿੰਦੇ ਹੁੰਦੇ ਆ। ਇਹ ਦੋਨੇ ਪਾਸੇ ਚੱਲੀ ਜਾਂਦੇ ਆ, ਇਹ ਸਾਡੇ ਵਾਲੇ ਵੀ ਚੱਲੀ ਜਾਂਦੇ, ਉਹਨਾਂ ਲਈ ਵੀ ਚੱਲੀ ਜਾਂਦੇ ਆ।
ਦੋਨੀ ਪਾਸੇ ਚੱਲ ਰਹੇ ਇਹ।
ਤੁਹਾਨੂੰ ਤੁਹਾਨੂੰ ਕੀ ਕਹਿ ਰਹੇ?
ਸਾਨੂੰ ਕੀ ਕਹਿਣਾ, ਨਹੀਂ ਨਹੀਂ ਨਹੀਂ, ਕੋਈ ਨਹੀਂ ਕੋਈ ਨਹੀਂ, ਇਹਦਾ ਬਾਅਦ ਚ ਟੁੱਟ ਜੂਗੀ, ਜਦੋਂ ਤਕਸੀਮ ਖਾਰਜ ਹੋਊਗੀ ਟੁੱਟ ਜੂਗੀ। ਸਾਨੂੰ ਬੇਵਕੂਫ ਬਣਾਈ ਜਾਂਦੇ ਆ, ਹੋਰ ਉਹਨੇ ਸਾਨੂੰ ਕੀ ਕਹਿਣਾ।
ਆਪਾਂ ਅ, ਮੁਲਾਜ਼ਮਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਜਿਹੜਾ ਸੀਗਾ ਸਾਡਾ ਪਹਿਲਾ ਪੱਖ ਸੀ ਤੇ ਆਪਾਂ ਦੂਸਰਾ ਪੱਖ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਅ, ਦੂਜਾ ਪੱਖ ਵੀ ਆਪਾਂ ਜਾਣਦੇ ਹਾਂ, ਦੂਜਾ ਪਰਿਵਾਰ ਸਾਡੇ ਨਾਲ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਅੰਕਲ ਜੀ, ਅ, ਜਿਹੜਾ ਇਹ ਪੂਰਾ ਮਸਲਾ ਕੀ ਸੀਗਾ, ਇਹ ਜਿਹੜਾ ਅ, ਸੀਗਾ, ਦੂਜੀ ਜਿਹੜੀ ਪਾਰਟੀ ਆ ਉਹਨਾਂ ਨੇ ਤੁਹਾਡੇ ਤੇ ਆਰੋਪ ਲਾਏ ਕਿ ਸਾਡੀ ਅ, ਜਿਹੜੀ ਹਾਈ ਕੋਰਟ ਦੇ ਵਿੱਚ ਜਿਹੜੀ ਰਿਟ ਪਾਈ ਹੋਈ ਆ, ਪਰ ਫਿਰ ਵੀ ਸਾਡੇ ਨਾਲ ਧੱਕੇ ਨਾਲ ਤਕਸੀਮ ਕੀਤੀ ਜਾ ਰਹੀ। ਕੀ ਅ, ਤੁਸੀਂ ਕੀ ਕਹਿਣਾ ਚਾਹੋਗੇ?
ਸਰ ਇਸ ਤਰ੍ਹਾਂ ਜੀ, ਇਹ ਜਿਹੜੀ ਮੇਰੀ ਜ਼ਮੀਨ ਹੈਗੀ ਆ ਸਾਡੇ ਪਿਓ ਦੀ ਮਾਲਕੀ ਹੈ, ਇਹਦੇ ਵਿੱਚ ਮੇਰਾ ਤੀਜਾ ਹਿੱਸਾ ਬਣਦਾ ਹੈਗਾ, ਠੀਕ ਹੈ। ਉਹਦੇ ਵਿੱਚ ਇਹ ਭਰਾਵਾਂ ਨੂੰ ਮੈਂ ਕਿਹਾ ਸੀ ਵੀ ਇਹਦੇ ਰਜਾਮੰਦੀ ਹੋ ਕੇ ਆਪਾਂ ਇਹਦੀ ਤਕਸੀਮ ਕਰਵਾ ਲਈਏ ਪਟਵਾਰੀ ਸਾਹਿਬ ਦੇ ਜਾ ਕੇ, ਪਰ ਇਹ ਮੇਰੇ ਨਾਲ ਸਹਿਮਤ ਨਹੀਂ ਹੋਏ, ਠੀਕ ਹੈ। ਇਸ ਤੋਂ ਬਾਅਦ ਇਹਦੀ ਇਹ ਮਤਲਬ ਮੈਂ ਆਪਣਾ ਤਕਸੀਮ ਦਾ ਕੇਸ ਲਗਾਇਆ, ਤਕਸੀਮ ਮੇਰੇ ਹੱਕ 'ਚ ਹੋਈ ਤੇ ਮੇਰਾ ਬਣਦਾ ਹਿੱਸਾ ਅੱਜ ਮੌਕੇ ਦੇ ਉੱਪਰ ਜਿਹੜੇ ਪਟਵਾਰੀ ਸਾਹਿਬ, ਕਾਨੂੰਗੋ ਸਾਹਿਬ, ਇਹਨਾਂ ਵੱਲੋਂ ਮੇਰਾ ਮੌਕੇ ਤੇ ਜਿਹੜਾ ਬਣਦਾ ਹਿੱਸਾ ਸੀ ਉਹ ਦਵਾਇਆ ਗਿਆ, ਉਹਦਾ ਦਖਲ ਪੈ ਚੁੱਕਿਆ।
ਉਹ- ਉਹ- ਉਹਨਾਂ ਨੇ ਆਰੋਪ ਲਾਏ ਕਿ ਅ, ਇਹਨਾਂ ਨੂੰ ਇੱਕ ਪਹਿਲਾਂ ਵੀ ਇੱਕ ਸਾਈਡ ਦੇ ਉੱਪਰ ਇੱਕ ਜ਼ਮੀਨ ਇਹਨਾਂ ਦੇ ਆਪ ਨੇ ਜਿਹੜੀ ਆਪ ਇਹਨਾਂ ਨੇ ਮੰਗੀ ਸੀ, ਉਹ ਜ਼ਮੀਨ ਦਿੱਤੀ ਹੋਈ ਸੀ।
ਉਹਨਾਂ ਦੇ ਵਿੱਚ ਸਰ ਤਿੰਨ ਸਬੂਤ ਹੁੰਦੇ ਆ, ਤਿੰਨਾਂ ਦੇ ਵੀ ਇੱਕ ਵੀ ਉਹ ਪੇਸ਼ ਕਰ ਸਕਣ। ਕੋਈ ਮੇਰੀ ਉਧਰ ਵੱਟ ਦਾ ਸਬੂਤ ਦੇਣ, ਕੋਈ ਮੇਰੀ ਨਿਸ਼ਾਨੀ ਲੱਗੀ ਦਾ ਸਬੂਤ ਦੇਣ, ਕੋਈ ਲਿਖਤੀ ਜਿਹੜਾ ਕਿ ਬਣਦਾ ਹੈਗਾ ਉਹ ਮੇਰਾ ਮਤਲਬ ਪੇਸ਼ ਨਹੀਂ ਕਰ ਸਕੇ।
ਯਾਨੀ ਕਿ ਅ, ਜੋ ਕੁਝ ਉਹ ਕਹਿ ਰਹੇ ਉਹ ਸਾਰਾ ਕੁਝ ਤੁਸੀਂ ਉਸ ਨੂੰ ਨਕਾਰਦੇ ਹੋ?
ਹਾਂਜੀ, ਨਕਾਰਦੇ ਹਾਂ, ਕਿਉਂਕਿ ਤੀਜਾ ਹਿੱਸਾ ਮੇਰਾ ਇੱਧਰੋਂ ਬਣਦਾ, ਤੀਜਾ ਉੱਧਰੋਂ ਬਣਦਾ ਹੈਗਾ। ਦੋਨਾਂ ਪਾਸਿਆਂ ਤੋਂ ਮਤਲਬ ਸਮਾਧ ਭਾਈ ਇੱਕ, ਸਮਾਧ ਭਾਈ ਦੋ, ਤੇ ਦੋਨਾਂ ਪਾਸੋਂ ਅਦਾਲਤ ਨੇ ਮਤਲਬ ਜੋ ਵੀ ਫੈਸਲਾ ਇਹ ਮੇਰੇ ਹੱਕ ਦੇ ਵਿੱਚ ਦਿੱਤਾ ਹੈਗਾ ਵੀ ਭਾਈ ਤੇਰਾ ਇੰਨਾ ਹਿੱਸਾ ਬਣਦਾ, ਉਹ ਮੈਨੂੰ ਮਨਜ਼ੂਰ ਹੈ ਤੇ ਮੈਂ ਮਤਲਬ ਅਦਾਲਤ ਦਾ ਧੰਨਵਾਦ ਕਰਦਾ।
ਬਹੁਤ ਧੰਨਵਾਦ ਜੀ। ਮੌਕੇ ਤੇ ਸਾਡੇ ਨਾਲ ਅਧਿਕਾਰੀ ਮੌਜੂਦ ਨੇ ਤੇ ਅ, ਕਾਨੂੰਗੋ ਸਾਹਿਬ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕਾਨੂੰਗੋ ਸਾਹਿਬ, ਕੀ ਇਹ ਕੀ ਜਿਹੜਾ ਮਸਲਾ ਹੈਗਾ ਇਹ?
ਇਹ ਜੀ ਸਮਾਧ ਭਾਈ ਅੱਜ ਅਸੀਂ ਪਹੁੰਚੇ। ਇਹਨਾਂ ਦੋ ਭਰਾਵਾਂ ਦਾ ਆਪਸੀ ਝਗੜਾ ਸੀਗਾ, ਜਿਹੜਾ ਉਹਨਾਂ ਨੇ ਤਹਿਸੀਲਦਾਰ ਬਾਘਾ ਪੁਰਾਣਾ ਦੀ ਅਦਾਲਤ 'ਚ ਇੱਕ ਕੇਸ ਲਾ ਕੇ ਆਪਦੀ ਤਕਸੀਮ ਕਰਾਈ ਹੈ ਜੀ। ਉਹਦੀ ਦਖਲ ਦੀ ਕਾਰਵਾਈ ਕਰਨ ਅਸੀਂ ਅੱਜ ਪੁੱਜੇ ਹਾਂ।
ਇਹ ਇਹ ਹਾਈ ਕੋਰਟ ਦੇ ਵਿੱਚ ਵੀ ਕੋਈ ਰਿਟ ਪਾਈ ਹੋਈ ਇਹਨਾਂ ਨੇ?
ਨਹੀਂ, ਇੱਕ ਐਫ ਸੀ ਆਰ ਸਾਹਿਬ ਦੇ ਇੱਕ ਨਾ ਉਹਨਾਂ ਨੇ ਆਪਦਾ ਕੇਸ ਲਾਇਆ, ਜਿਹਦੀ ਹਜੇ ਤੱਕ ਸਾਨੂੰ ਕੋਈ ਸਟੇ ਵਗੈਰਾ ਦੀ ਇਹਨਾਂ ਨੇ ਦੂਸਰੀ ਧਿਰ ਨੇ ਕਾਪੀ ਪੇਸ਼ ਨਹੀਂ ਕੀਤੀ, ਜਿਸ ਕਰਕੇ ਇਹ ਕਾਰਵਾਈ ਅੱਜ ਕੀਤੀ ਗਈ ਹੈ।
ਠੀਕ ਹੈ, ਬਹੁਤ ਧੰਨਵਾਦ ਜੀ ਕਾਨੂੰਗੋ।